ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੋਦੀ ਸਾਹਿਬ ਆਖਰ ਬੋਲ ਹੀ ਪਏ, ਦੇਸ਼ ਨੂੰ ਸੰਬੋਧਨ ਕੀਤਾ ਉਹਨਾਂ ਨੇ ਔਰ ਕੀ ਕਿਹਾ ਆਪਾਂ ਇਸ ਵੀਡੀਓ 'ਚ ਗੱਲ ਕਰਨੀ ਹੈ। ਪਰ ਇਹ ਮੈਂ ਤੁਹਾਨੂੰ ਦੱਸ ਦਿੰਦਾ, ਜੋ ਸਵਾਲ ਕਾਂਗਰਸ ਨੇ, ਰਾਹੁਲ ਗਾਂਧੀ ਨੇ, ਖੜਗੇ ਸਾਹਿਬ ਨੇ, ਹੋਰ ਵਿਰੋਧੀ ਧਿਰਾਂ ਨੇ ਉਠਾਏ ਨੇ ਕਿ ਟਰੰਪ ਕਿੱਥੋਂ ਆ ਗਿਆ, ਆਪਣੇ ਸਾਰੇ ਭਾਸ਼ਣ 'ਚ ਉਹਨਾਂ ਨੇ ਟਰੰਪ ਦਾ ਨਾਮ ਨਹੀਂ ਲਿਆ। ਉਹਨਾਂ ਨੇ ਤਾਂ ਇਹ ਕਿਹਾ ਕਿ ਜਿਹੜੀ ਜੰਗਬੰਦੀ ਹੋਈ ਹੈ, ਇਹ ਪਾਕਿਸਤਾਨ ਦੇ DGMO, Director General Military Operation ਨੇ ਗੁਹਾਰ ਲਗਾਈ ਤੇ ਅਸੀਂ ਆਪਦਾ ਕੰਮ ਨਿਪਟਾ ਚੁੱਕੇ ਸੀ, ਅੱਤਵਾਦ ਦੇ ਟਿਕਾਣੇ ਖਤਮ ਕਰ ਚੁੱਕੇ ਸੀ, ਤਾਂ ਅਸੀਂ ਵਿਚਾਰ ਕੀਤੀ ਹੈ। ਮਤਲਬ ਇਹਦੇ 'ਚ ਉਹਨਾਂ ਦੇ ਮੁਤਾਬਕ ਜੇ ਭਾਸ਼ਣ ਦਾ ਮਤਲਬ ਕੱਢੀਏ ਕਿ ਜੰਗਬੰਦੀ ਕਿਵੇਂ ਹੋਈ, ਸੀਜ਼ਫਾਇਰ ਕਿਵੇਂ ਹੋਇਆ, ਜੋ ਟਰੰਪ ਕਹਿੰਦਾ ਕਿ ਮੈਂ ਕਰਾਇਆ ਸਾਰੀ ਰਾਤ ਜਾਗ ਕੇ, ਉਹ ਤਾਂ ਬਿਲਕੁਲ ਹੀ ਨਕਾਰਤਾ ਜਾਂ ਉਹਦੇ ਬਾਰੇ ਇੱਕ ਅੱਖਰ ਨਹੀਂ ਬੋਲੇ। ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਉਹਨਾਂ ਦੇ ਵਿੱਚ ਦੇਸ਼ ਦੀ ਇਕਜੁੱਟਤਾ ਦੀ ਗੱਲ ਕੀਤੀ। ਪਹਿਲੀ ਵਾਰ ਮੈਂ ਦੇਖਿਆ ਕਿ ਆਪੋਜੀਸ਼ਨ ਤੇ ਕੋਈ ਨਿਸ਼ਾਨੇ ਨਹੀਂ ਲਾਏ, ਹਾਂ, ਬਲਕਿ ਇਕਜੁੱਟਤਾ ਦੀ ਗੱਲ ਕੀਤੀ। ਬਾਕੀ ਦੋ ਗੱਲਾਂ ਹੋਰ ਉਹਨਾਂ ਦੀਆਂ ਜਿਹੜੀਆਂ ਅਹਿਮ ਨੇ, ਉਹਦੇ 'ਚ ਇੱਕ ਉਹ ਕਹਿੰਦੇ ਸੁਣੇ ਗਏ ਕਿ ਟ੍ਰੇਡ ਤੇ ਟੈਰਰ ਇਕੱਠੇ ਨਹੀਂ ਚੱਲ ਸਕਦੇ, ਪਾਣੀ ਤੇ ਖੂਨ ਇਕੱਠੇ ਨਹੀਂ ਚੱਲ ਸਕਦੇ, ਤੇ ਨਾਲ ਉਹਨਾਂ ਨੇ ਕਿਹਾ ਕਿ ਟੈਰਰ ਤੇ ਟਾਕ ਇਕੱਠੇ ਨਹੀਂ ਚੱਲ ਸਕਦੇ। ਜੇ ਅਸੀਂ ਗੱਲ ਕਰਾਂਗੇ ਤਾਂ ਸਿਰਫ ਤੇ ਸਿਰਫ ਅੱਤਵਾਦ ਤੇ ਕਰਾਂਗੇ ਜਾਂ ਕਸ਼ਮੀਰ ਤੇ ਕਰਾਂਗੇ, ਪੀਓਕੇ ਤੇ, ਪਾਕਿਸਤਾਨੀ ਆਕੂਪਾਈਡ ਕਸ਼ਮੀਰ ਤੇ ਕਰਾਂਗੇ। ਇੱਥੇ ਵੀ ਉਹਨਾਂ ਨੇ ਟਰੰਪ ਦਾ ਜ਼ਿਕਰ ਨਹੀਂ ਕੀਤਾ ਤੇ ਨਾ ਹੀ ਜ਼ਿਕਰ ਕੀਤਾ IMF ਚੋਂ ਕਿਉਂ ਬਾਹਰ ਰਹੇ, ਕਿਉਂ ਵੋਟ ਨਹੀਂ ਪਾਈ, ਕਿਉਂ ਐਬਸੈਂਟ ਰਹੇ। ਜਿਹੜੇ ਸਵਾਲ ਆਪੋਜੀਸ਼ਨ ਉਠਾ ਰਹੀ ਹੈ, ਉਹਨਾਂ ਦਾ ਕੋਈ ਜਵਾਬ ਉਹਨਾਂ ਦੇ ਭਾਸ਼ਣ 'ਚ ਨਹੀਂ ਮਿਲਿਆ। ਹੋਰ ਕੀ ਉਹਨਾਂ ਨੇ ਕੀ ਕਿਹਾ, ਭਾਸ਼ਣ ਦੇ ਅਰਥ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਤੇ ਉਸ ਤੋਂ ਪਹਿਲਾਂ ਕਿ ਮੈਂ ਬਾਕੀ ਡਿਟੇਲ 'ਚ ਗੱਲ ਕਰਾਂ, ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਹੜੇ ਤੁਸੀਂ ਮੇਰੇ ਨਾਲ ਨਵੇਂ ਜੁੜੇ ਹੋ ਜਾਂ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਕਰ ਲਵੋ। ਦੇਖੋ, ਮੋਦੀ ਸਾਹਿਬ ਪਹਿਲਾਂ ਤਾਂ ਬੋਲੇ ਹੀ ਨਹੀਂ, ਯਾਨੀ ਪਿਛਲੇ 18 ਦਿਨ ਦਾ ਜੇ ਆਪਾਂ ਲੇਖਾ ਜੋਖਾ ਕਰਨਾ ਹੋਵੇ, 22 ਤਰੀਕ ਨੂੰ ਪਹਿਲਗਾਮ ਹੋਇਆ ਤੇ 22 ਤਰੀਕ ਦੇ ਪਹਿਲਗਾਮ ਵਾਲੀ ਘਟਨਾ ਤੋਂ ਬਾਅਦ ਜੇ ਆਪਾਂ ਗੱਲ ਦੇਖੀਏ 8 ਦਿਨ ਤਾਂ ਅਪ੍ਰੈਲ ਦੇ ਤੇ 10 ਦਿਨ ਜਿਹੜੇ ਨੇ ਉਹ ਮਈ ਦੇ, 18 ਦਿਨ, 18 ਦਿਨ ਦੇਸ਼ ਲਈ ਵੀ ਔਰ ਮੋਦੀ ਸਾਹਿਬ ਲਈ ਵੀ ਕਾਫੀ ਇੰਪੋਰਟੈਂਟ ਮੰਨ ਸਕਦੇ ਹਾਂ ਆਪਾਂ। ਨਹੀਂ ਬੋਲੇ, ਬਸ ਬਿਹਾਰ 'ਚ ਬੋਲੇ ਸੀ। ਆਲ ਪਾਰਟੀ ਮੀਟਿੰਗ ਪਹਿਲੀ ਜਦੋਂ ਹੋਈ ਹੈ, ਉਹਦੇ 'ਚ ਨਹੀਂ ਆਏ, ਬਿਹਾਰ ਦੀ ਜਨਤਕ ਰੈਲੀ 'ਚ ਚਲੇ ਗਏ, ਨਿਤੀਸ਼ ਕੁਮਾਰ ਨਾਲ ਹੱਸਦੇ ਦੇਖੇ ਗਏ। ਉਸ ਤੋਂ ਬਾਅਦ ਉਹਨਾਂ ਨੇ ਭਾਸ਼ਣ ਦਿੱਤਾ ਕਿ ਇਸ ਤਰ੍ਹਾਂ ਦਾ ਬਦਲਾ ਲੈਣਾ ਹੈ ਜਿਹੜਾ ਦੁਸ਼ਮਣ ਕਲਪਨਾ 'ਚ ਵੀ ਨਹੀਂ ਸੋਚ ਸਕਦਾ। ਚਲੋ, 6 ਮਈ ਦੀ ਇਹਨਾਂ ਨੇ ਆਪ ਹੀ ਦੱਸਿਆ ਕਿ 6 ਮਈ ਦੀ ਰਾਤ ਜਾਂ 7 ਮਈ ਦੀ ਸਵੇਰ ਅਸੀਂ ਸਾਰੇ ਟਿਕਾਣੇ ਜਿਹੜੇ ਨੇ ਉਹ ਬਰਬਾਦ ਕਰਤੇ। ਇਹ ਉਹਨਾਂ ਨੇ ਗੱਲ ਦੱਸੀ ਹੈ ਕਿ ਅਸੀਂ ਆਪਣਾ ਜਿਹੜਾ ਹੈ ਪ੍ਰਤਿੱਗਿਆ ਜਿਹੜੀ ਸੀ ਉਹ ਪੂਰੀ ਕਰ ਲਈ। ਪ੍ਰਤਿੱਗਿਆ ਕਦੋਂ ਲਈ ਸੀ? ਉਹਨਾਂ ਨੇ ਸ਼ੁਰੂ 'ਚ ਹੀ ਦੱਸਤਾ ਕਿ ਸਾਡੇ ਜਿਹੜੇ ਸੰਦੂਰ ਲਾਏ ਗਏ ਸੀ ਨਾ, ਸਾਡੇ ਮਾਵਾਂ ਦੇ, ਭੈਣਾਂ ਦੇ, ਬੇਟੀਆਂ ਦੇ ਜਿਹੜੇ ਸੰਦੂਰ ਉਜਾੜੇ ਗਏ ਸੀ, ਉਹਨਾਂ ਦਾ ਬਦਲਾ ਇਸ ਆਪਰੇਸ਼ਨ ਸਿੰਦੂਰ ਨੇ ਲੈਣਾ ਸੀ, ਉਹ ਲੈ ਲਿਆ। ਤੇ ਮੈਨੂੰ ਬਹੁਤ ਪੀੜਾ ਸੀ ਇਸ ਗੱਲ ਦੀ, ਕਹਿੰਦੇ ਬਹੁਤ ਦੁੱਖ ਸੀ ਮੈਨੂੰ। ਤੇ ਮੈਂ ਕਹਿੰਦਾ ਹੁਣ ਜਿਹੜਾ ਹੈ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਬਦਲਾ ਫੌਜ ਤੇ, ਫੌਜ ਨੂੰ ਤਾਂ ਉਹਨਾਂ ਨੇ ਬਹੁਤ ਸਰਾਹਿਆ। ਤਿੰਨੇ air force, navy, army, BSF, paramilitary forces, ਉਹਨਾਂ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਤੇ ਨਾਲੇ ਕਿਹਾ ਕਿ ਪਾਕਿਸਤਾਨ ਤਾਂ ਜਿਹੜਾ ਹੈ ਗਲੋਬਲ ਟੈਰਰਿਜ਼ਮ ਦੀ ਯੂਨੀਵਰਸਿਟੀ ਹੈ। ਜਿੰਨੇ ਵੀ ਹੁਣ ਤੱਕ ਦੁਨੀਆ ਦੇ ਜਿਹੜੇ ਟੈਰਰਿਜ਼ਮ, ਚਾਹੇ 9/11 ਜਾਂ ਕੋਈ ਵੀ ਆ, ਉਹਨਾਂ ਨੇ ਨਾਂ ਲੈ ਕੇ ਕਿਹਾ, ਉਹਨਾਂ ਦੇ ਤਾਰ ਸਾਰੇ ਪਾਕਿਸਤਾਨ ਨਾਲ ਜੁੜੇ ਹੋਏ ਨੇ। ਇਹ ਹੈ ਕਿ ਅਸੀਂ ਉਹਨੂੰ ਇੱਕੋ ਝਟਕੇ 'ਚ ਖਤਮ ਕਰਤਾ, ਇਹ ਉਹਨਾਂ ਨੇ ਕਿਹਾ। ਤੇ ਕਹਿੰਦੇ ਫਿਰ ਪਾਕਿਸਤਾਨ ਜਿਹੜਾ ਨਾ ਘੋਰ ਨਿਰਾਸ਼ਾ 'ਚ ਚਲਾ ਗਿਆ, ਬੁਖਲਾ ਗਿਆ। ਬੁਖਲਾਉਣ ਤੋਂ ਬਾਅਦ ਪਾਕਿਸਤਾਨ ਨੇ ਫਿਰ ਜਿਹੜਾ ਹੈ ਸਾਡੇ ਤੇ ਹਮਲੇ ਸ਼ੁਰੂ ਕੀਤੇ ਤੇ ਉਹ ਹਮਲੇ ਜਿਹੜੇ ਨੇ ਉਹਨਾਂ ਦਾ ਅਸੀਂ ਜਵਾਬ ਦਿੱਤਾ, ਜਿਹੜੀ ਗੱਲ ਆਪਾਂ ਲਗਾਤਾਰ ਸੁਣਦੇ ਹਾਂ। ਤੇ ਫਿਰ 10 ਮਈ ਦੀ ਦੁਪਹਿਰ ਨੂੰ DGMO ਨੇ ਸੰਪਰਕ ਕੀਤਾ, ਗੁਹਾਰ ਲਗਾਈ। ਅਸੀਂ ਆਪਦਾ ਕੰਮ ਖਤਮ ਕਰ ਚੁੱਕੇ ਸੀ, ਇਸ ਕਰਕੇ ਅਸੀਂ ਵਿਚਾਰ ਕੀਤਾ ਵੀ ਚਲੋ ਬੰਦ ਕਰ ਦਿੰਦੇ ਹਾਂ। ਇੱਥੇ ਉਹਨਾਂ ਨੇ ਕਿਹਾ ਅਸੀਂ ਪੋਸਟਪੋਨ ਕੀਤਾ, ਸਥਗਿਤ ਕੀਤਾ, ਅਸੀਂ ਖਤਮ ਨਹੀਂ ਕੀਤਾ ਜਿਹੜਾ ਆਪਰੇਸ਼ਨ, ਅਸੀਂ ਨਿਗਾਹ ਰੱਖਾਂਗੇ ਅਤੇ ਜੇ ਲੋੜ ਪਈ ਤਾਂ ਅਸੀਂ ਫਿਰ ਜਿਹੜਾ ਹੈ ਅਟੈਕ ਜਾਂ ਅਸੀਂ ਜਿਹੜਾ ਜਵਾਬ ਦੇ ਸਕਦੇ ਹਾਂ। ਉਹ ਤਾਂ ਸਾਰੇ ਹੀ ਕਹਿੰਦੇ ਹੁੰਦੇ ਨੇ, ਉਹ ਉਹਨਾਂ ਨੇ ਕੀਤਾ। ਤੇ ਹੁਣ ਦੋ ਤਿੰਨ ਗੱਲਾਂ ਜਿਹੜੀਆਂ ਇੰਪੋਰਟੈਂਟ ਨੇ, ਉਹ ਕਰ ਲਈ। ਇਹ ਤਾਂ ਕਹਿੰਦੇ ਹੁੰਦੇ ਨੇ। ਇੱਕ ਇਹਨਾਂ ਨੇ ਇਹ ਵੀ ਗੱਲ ਕਹੀ ਕਿ ਨਿਊਕਲੀਅਰ ਜਿਹੜਾ ਪਰਮਾਣੂ ਯੁੱਧ ਦੀ ਬਲੈਕਮੇਲਿੰਗ ਹੈ, ਉਹ ਨਹੀਂ ਅਸੀਂ ਸਹਿੰਦੇ। ਇਹ ਨਹੀਂ ਕਦੇ ਅਸੀਂ ਕਹਾਂਗੇ, ਜਿਵੇਂ ਇਹ ਕਹਿੰਦੇ ਨੇ ਨਾ ਬਾਰ-ਬਾਰ ਕਿ ਉਹਨਾਂ ਕੋਲ ਨਿਊਕਲੀਅਰ ਪਾਵਰ ਹੈ, ਇਹ ਸਾਡੇ ਤੇ ਕੋਈ ਅਸਰ ਨਹੀਂ ਇਹਦਾ। ਇਹਨਾਂ ਨੇ, ਮੋਦੀ ਸਾਹਿਬ ਨੇ ਇਸ ਗੱਲ ਨੂੰ ਆਪਦੇ ਭਾਸ਼ਣ ਦੇ ਵਿੱਚ ਪੂਰੀ ਤਰੀਕੇ ਨਾਲ ਨਕਾਰ ਦਿੱਤਾ। ਤੇ ਫਿਰ ਉਹਨਾਂ ਨੇ ਇਹ ਵੀ ਕਿਹਾ, ਦੇਖੋ ਉਹਨਾਂ ਦੇ ਜਨਾਜ਼ੇ ਦੇ ਵਿੱਚ ਕਿਵੇਂ ਸਟੇਟ ਸਪਾਂਸਰਡ ਸੀ, ਉਹ ਲੋਕ ਖੜ੍ਹੇ ਸੀ, ਉਹ ਤਾਂ ਸਾਰੇ ਬਾਰ-ਬਾਰ ਦਿਖਾਇਆ ਜਾ ਰਿਹਾ ਹੈ। ਤੇ ਵੈਸੇ ਕਹਿੰਦੇ ਸਾਡੀ ਏਕਤਾ ਦੀ ਸ਼ਕਤੀ, ਉਹਦੀ ਪ੍ਰਾਪਤੀ ਹੈ। ਚਲੋ ਚੰਗੀ ਗੱਲ ਹੈ, ਉਹਨਾਂ ਨੇ ਮੰਨਿਆ। ਤੇ ਇਹ ਸਾਰਾ ਕੁਝ ਉਹਨਾਂ ਨੇ ਕਰਦੇ ਹੋਏ ਤੁਹਾਨੂੰ ਮੈਂ ਦੱਸ ਚੁੱਕਿਆ ਤਿੰਨ ਇੰਪੋਰਟੈਂਟ ਗੱਲਾਂ: ਟੈਰਰ ਤੇ ਟਾਕ, ਟੈਰਰ ਤੇ ਟ੍ਰੇਡ, ਪਾਣੀ ਤੇ ਖੂਨ। ਇਹਦਾ ਮਤਲਬ ਜਲ ਸੰਧੀ ਬਾਰੇ ਉਹ ਇਸ਼ਾਰਾ ਕਰ ਗਏ ਕਿ ਉਹ ਨਹੀਂ, ਉਹ ਵੀ ਜਿਹੜੀ ਮੁਲਤਵੀ ਰਹੂਗੀ, ਕਿਉਂਕਿ ਪਾਣੀ ਤੇ ਖੂਨ ਇਕੱਠੇ ਨਹੀਂ, ਟੈਰਰ ਤੇ ਟ੍ਰੇਡ ਨਹੀਂ ਚੱਲ ਸਕਦੇ, ਟੈਰਰ ਤੇ ਟਾਕ ਨਹੀਂ। ਜੇ ਗੱਲ ਕਰਨੀ ਹੈ ਤਾਂ POK ਤੇ ਵੀ ਹੋਊਗੀ ਤੇ ਟੈਰਰਿਜ਼ਮ ਤੇ ਹੋਏਗੀ। ਤੇ ਫੌਜ ਨੂੰ ਕਹਿੰਦੇ ਮੈਂ ਸਲੂਟ ਕਰਦਾ। ਇਹ ਉਹਨਾਂ ਦਾ ਭਾਸ਼ਣ ਦਾ ਨਿਚੋੜ ਹੈ। ਤੁਸੀਂ ਇਹਦੇ ਚ ਦੇਖੋ, ਜਿਹੜੀਆਂ ਵਿਰੋਧੀ ਧਿਰਾਂ ਸਵਾਲ ਕਰਦੀਆਂ ਨੇ, ਉਹ ਤਾਂ ਇਹ ਸਵਾਲ ਕਰਦੀਆਂ ਨੇ ਕਿ ਸਾਨੂੰ ਤਾਂ ਦੱਸਿਆ ਜਿਹੜਾ ਉਹ ਟਰੰਪ ਨੇ, ਬਹੁਤ ਵਾਰ ਗੱਲ ਸੁਣਾਈ ਹੈ, ਜਿਵੇਂ ਟਰੰਪ ਨੇ ਲਿਖਿਆ ਕਿ ਸਾਰੀ ਰਾਤ ਤੋਂ ਬਾਅਦ ਅਸੀਂ ਮੀਡੀਏਸ਼ਨ ਕੀਤੀ, ਅਸੀਂ ਵਿਚੋਲਗੀ ਕੀਤੀ ਤੇ ਉਦੋਂ ਬਾਅਦ ਇਹ ਮੰਨੇ ਤੇ ਸੀਜ਼ ਫਾਇਰ, ਪਹਿਲਾ ਸ਼ਬਦ ਉਹਨਾਂ ਨੇ ਸੀਜ਼ ਫਾਇਰ ਦਾ ਟਰੰਪ ਨੇ ਯੂਜ਼ ਕੀਤਾ। ਤੋ ਇਹ ਇੱਕ ਵੱਡਾ ਸਵਾਲ ਜਿਹੜਾ ਉਠਾਇਆ ਜਾ ਰਿਹਾ ਹੈ ਕਿ ਤੀਜੇ ਬੰਦੇ ਦੀ ਵਿਚੋਲਗੀ, ਉਹ ਕੌਣ ਹੈ? ਕਾਂਗਰਸ ਇਹ ਕਹਿੰਦੀ ਹੈ ਕਿ ਉਹ ਕਿੱਧਰਲਾ ਸਰਪੰਚ ਆ ਗਿਆ ਜਿਹੜਾ ਤੁਹਾਨੂੰ ਡਿਕਟੇਟ ਕਰਨ ਲੱਗਿਆ। ਉਹ ਡਿਕਟੇਟ ਉਦੋਂ ਅੱਗੇ ਵੀ ਕਰਤਾ ਉਹਨੇ, ਉਹ ਵੀ ਸਵਾਲ ਉੱਠ ਰਿਹਾ ਹੈ। ਉਹ ਕਹਿੰਦਾ ਕਿ ਹੁਣ ਇਹਨਾਂ ਦੀ ਹਜ਼ਾਰਾਂ ਸਾਲ ਦੀ ਜਿਹੜੀ ਲੜਾਈ ਹੈ, ਪਤਾ ਨਹੀਂ ਕਿਵੇਂ ਹਜ਼ਾਰਾਂ ਸਾਲ ਦਾ, ਉਹ ਆਪਣੀ ਕਿਸਮ ਦਾ ਹੀ ਹੈ ਟਰੰਪ ਵੀ। ਉਹ ਕਹਿੰਦਾ ਜੀ ਮੈਂ ਕਸ਼ਮੀਰ ਵਾਲੇ ਇਸ਼ੂ ਤੇ ਵੀ ਵਿਚੋਲਗੀ ਲਈ ਤਿਆਰ ਹਾਂ ਤੇ ਕਰਾਂਗੇ। ਯਾਨੀ ਇੱਥੇ ਮੋਦੀ ਸਾਹਿਬ ਨੇ ਕੋਈ ਕੰਟਰਾਡਿਕਸ਼ਨ ਨਹੀਂ ਦਿੱਤੀ। ਚਾਹੀਦਾ ਤਾਂ ਇਹ ਸੀ ਕਿ ਉਹ ਦੱਸਦੇ ਕਿ ਸਾਡੀ ਜਿਹੜੀ ਨੀਤੀ ਰਹੀ ਹੈ ਸ਼ਿਮਲਾ ਸਮਝੌਤੇ ਵਾਲੀ, ਕਿ ਕੋਈ ਵੀ ਤੀਜਾ ਮੁਲਕ ਸਾਡੇ ਵਿੱਚ ਨਹੀਂ ਆਊਗਾ। ਅਸੀਂ ਸ਼ਿਮਲਾ ਸਮਝੌਤੇ 'ਚ ਇਹੀ ਤਾਂ ਹੋਇਆ ਸੀ, ਜਦੋਂ ਜ਼ੁਲਫਕਾਰ ਅਲੀ ਭੁੱਟੋ ਤੇ ਇੰਦਰਾ ਗਾਂਧੀ 'ਚ 1972 'ਚ ਸਿਗਨੇਚਰ ਹੋਏ ਸੀ ਨਾ ਸ਼ਿਮਲੇ, ਉਹਦੀ ਸਭ ਤੋਂ ਵੱਡੀ ਗੱਲ ਇਹ ਸੀ ਕਿ ਅਸੀਂ ਕਿਸੇ ਤੀਜੇ ਦੇ ਦਖਲਅੰਦਾਜ਼ੀ ਨਹੀਂ, ਅਸੀਂ ਦੁਵੱਲੇ ਗੱਲਬਾਤ ਕਰਾਂਗੇ ਜਦੋਂ ਵੀ ਕੋਈ ਇਸ਼ੂ ਆਇਆ, ਜਿਹੜਾ ਕਿ ਰੱਦ ਕੀਤਾ ਪਾਕਿਸਤਾਨ ਨੇ ਹੁਣ, ਜਿਵੇਂ ਪਹਿਲਾਂ 1960 ਵਾਲੀ ਜਲ ਸੰਧੀ ਇੰਡੀਆ ਨੇ ਰੱਦ ਕੀਤੀ ਹੈ। ਤੇ ਇਹਦੇ ਬਾਰੇ ਇੱਕ ਅੱਖਰ ਵੀ ਨਹੀਂ ਬੋਲੇ, ਕੰਟਰਾਡਿਕਸ਼ਨ ਵੀ ਨਹੀਂ ਕੀਤੀ, ਜ਼ਿਕਰ ਵੀ ਨਹੀਂ ਕੀਤਾ। ਜਾਂ ਤਾਂ ਤੁਸੀਂ ਕਹੋ ਕਿ ਟਰੰਪ ਨੇ ਸਮਝੌਤਾ ਦੱਸਣ ਦੀ ਤਾਂ ਇਹ ਕੋਸ਼ਿਸ਼ ਕੀਤੀ ਕਿ ਪਾਕਿਸਤਾਨ ਸਾਡੇ ਕੋਲ ਆ ਗਿਆ, ਅਸੀਂ ਕੰਮ ਖਤਮ ਕਰ ਲਿਆ ਸੀ, ਇਸ ਕਰਕੇ ਸਮਝੌਤਾ ਕਰ ਲਿਆ, ਜੰਗਬੰਦੀ ਕਰ ਲਈ। ਲੇਕਿਨ ਟਰੰਪ ਫਿਰ ਝੂਠ ਬੋਲਦਾ ਹੈ। ਕਹੋ ਕਿ ਟਰੰਪ ਝੂਠ ਬੋਲਦਾ ਹੈ, ਹਿੰਮਤ ਨਹੀਂ।
ਤੋਂ ਕਿਉਂਕਿ ਉਹ ਤੋਂ ਪਹਿਲਾਂ ਵੀ ਆਪਾਂ ਦੇਖ ਲਿਆ ਵੀ ਕੀ ਕੁਛ ਕਰ ਰਿਹਾ ਟਰੰਪ, ਇਹਨਾਂ ਦਾ ਪਿਆਰਾ ਮਿੱਤਰ। ਮੋਦੀ ਸਾਹਿਬ ਨੇ ਜੋ ਬਣਾਇਆ ਸੀ ਨਾ, ਸੱਚਮੁੱਚ ਹੀ ਇਹ ਟਰੰਪ ਨੇ ਕਾਫੀ ਕੁਛ ਉਹਨਾਂ ਦੇ ਅਕਸ ਦੇ ਕਾਫੀ ਜਿਹੜਾ ਹੈ ਨਿਖਾਰ ਆਇਆ ਉਹ ਤੋਂ ਬਾਅਦ। ਈਵਨ ਜਿਹੜਾ ਝੋਲੀ ਚੁੱਕ ਜਿਹੜੇ ਟੀਰਾ ਮੀਡੀਆ, ਜਿਹਨੂੰ ਗੋਦੀ ਮੀਡੀਆ ਕਹਿੰਦਾ ਰਵੀਸ਼ ਕੁਮਾਰ, ਉਹ ਵੀ ਵਿੱਚੋਂ ਵਿੱਚ ਇਸ ਗੱਲੋਂ ਦੁਖੀ ਨੇ ਬੀਜੇਪੀ ਵੀ ਆਹ ਕੀ ਕਰ ਲਿਆ, ਬਾਹਰਲੇ ਬੰਦੇ ਦੀ ਕਿਵੇਂ ਵਿਚੋਲਗੀ ਸਹਾਰ ਲਈ, ਤੇ ਬੋਲ ਵੀ ਨਹੀਂ ਰਹੇ। ਕਮਾਲ ਤਾਂ ਇਹ ਹੈ, ਕਹਿ ਵੀ ਨਹੀਂ ਰਹੇ ਕਿ ਉਹ ਗਲਤ ਕਹਿ ਰਿਹਾ, ਨਹੀਂ ਤਾਂ ਉਹ ਭੱਜ ਕੇ ਪੈਂਦੇ ਨੇ। ਔਰ ਫਿਰ ਕੋਈ ਜ਼ਿਕਰ ਨਹੀਂ। ਆਪ ਇੱਕ ਗੱਲ ਤਾਂ ਕਰਤੀ ਕਿ ਜੀ ਬਿਲਕੁਲ ਦੇਸ਼ ਇਕਜੁੱਟ ਸੀ। ਉਹ ਤਾਂ ਦੇਸ਼, ਫੌਜ ਜਿਹੜੀ ਹੈ ਉਹ ਤਾਂ ਦੇਸ਼ ਦੀ ਹੈ ਨਾ, ਤੇ ਫੌਜ ਦੇ ਤਾਂ ਸਾਰੇ ਸਤਿਕਾਰ ਕਰਦੇ ਨੇ। ਤੇ ਗੱਲ ਤਾਂ ਪੋਲੀਟੀਕਲ ਪਾਰਟੀਆਂ ਦੀ ਜਾਂ ਪੋਲਿਟਿਕਸ ਦੀ ਹੈ। ਪੋਲਿਟਿਕਸ ਦੇ ਵਿੱਚ ਉਹਨਾਂ ਨੇ ਕੋਈ ਦੂਜੀ ਪਾਰਟੀ ਦੇ ਸਵਾਲਾਂ ਦੇ ਜਵਾਬ, ਉਹ ਕਹਿੰਦੇ ਤੁਸੀਂ ਘੱਟੋ ਘੱਟ ਆਲ ਪਾਰਟੀ ਮੀਟਿੰਗ 'ਚ ਕਿਉਂ ਨਹੀਂ ਆਏ, ਉਹ ਕਹਿੰਦੇ ਨੇ ਕਿ ਤੁਸੀਂ ਵਿਸ਼ੇਸ਼ ਸਮਾਗਮ ਸੱਦੋ। ਕੋਈ ਗੱਲ ਨਹੀਂ, ਉਹਨਾਂ ਦੀ ਕਿਸੇ ਕਿਸਮ ਦੀ ਜ਼ਿਕਰ ਤੱਕ ਨਹੀਂ, ਨਾ ਟਰੰਪ ਦਾ ਜ਼ਿਕਰ ਨਾ ਉਹਦਾ ਜ਼ਿਕਰ। ਪਾਕਿਸਤਾਨ ਨੂੰ ਕੁੱਬੇ ਨੂੰ ਲੱਤ ਰਾਸ ਆ ਗਈ, ਇਹਦਾ ਵੀ ਜ਼ਿਕਰ ਨਹੀਂ। ਉਹਨੂੰ ਕਹਿੰਦੇ ਰਹੇ ਵੀ ਅਸੀਂ ਕਰ ਲਾਂਗੇ, ਲੇਕਿਨ ਕੁੱਬੇ ਨੂੰ ਲੱਤ ਕਿਵੇਂ ਰਾਸ ਆਈ ਹੈ? ਉਹਨੂੰ ਤਾਂ 1.3 ਬਿਲੀਅਨ ਕਰਜ਼ਾ ਦੇਤਾ, ਦਵਾਤਾ। ਇਹਨਾਂ ਨੇ ਕਿਵੇਂ ਦਵਾਇਆ? ਸ਼ਾਇਦ ਸ਼ਰਤ ਹੋਈ, ਕਿਉਂਕਿ ਉੱਥੇ ਗੈਰ ਹਾਜ਼ਰ ਰਹੇ। ਜਦੋਂ VOTING ਹੋਈ ਹੈ ਨਾ IMF ਵਿੱਚ, ਇਹ ਨਹੀਂ ਸੀ। ਤੇ ਹੁਣ ਇਹ ਦੱਸਣ ਨਾ ਵੀ ਕਿ ਕਿਹਨੇ ਕਿਹਾ, ਕਿਉਂ ਗੈਰ ਹਾਜ਼ਰ ਰਹੇ। ਦੇਸ਼ ਜਾਣਨਾ ਤਾਂ ਚਾਹੁੰਦਾ ਨਾ, ਦੇਸ਼ ਨੂੰ ਦੱਸਣਾ ਚਾਹੀਦਾ ਕਿਉਂ ਛੁਪਾਇਆ ਜਾ ਰਿਹਾ। ਟਰੰਪ ਕਿਉਂ ਕਹਿੰਦਾ ਮੈਂ ਸਮਝੌਤਾ, ਮੰਨ ਲਓ ਵੀ ਤੁਹਾਡੀ ਗੱਲ ਠੀਕ ਹੈ, ਵੈਸੇ ਫੈਸਲੇ DGMO ਲੈਂਦੇ ਹੁੰਦੇ ਨੇ ਕਿ ਸਰਕਾਰਾਂ ਲੈਂਦੀਆਂ ਹੁੰਦੀਆਂ ਨੇ? ਕੀ ਸਿੱਧਾ ਹੀ ਟੈਲੀਫੋਨ ਆ ਗਿਆ DGMO ਨੂੰ, ਰਾਜੀਵ ਘਈ ਨੂੰ, ਕਿ ਵੀ ਠੀਕ ਹੈ ਜੀ ਆਪਾਂ ਬੰਦ ਕਰਦੇ ਹਾਂ? ਕਿ ਸਰਕਾਰਾਂ ਜੇ 2:45 ਵਜੇ ਹੁੰਦਾ, 5 ਵਜੇ ਬੰਦ ਹੋ ਜਾਂਦਾ, ਇੰਨੀ ਜਲਦੀ ਗੱਲਬਾਤ ਵੀ ਹੋਊਗੀ? ਇਹ ਬਹੁਤ ਸਾਰੀਆਂ ਗੱਲਾਂ ਨੇ ਜਿਹਦੇ ਸਵਾਲ ਉਠਾਏ ਜਾ ਰਹੇ ਨੇ। ਤੇ ਅੱਜ ਦੇ ਭਾਸ਼ਣ ਤੋਂ ਆਸ ਸੀ ਕਿ ਹਰ ਇੱਕ ਕੰਮ ਨੂੰ ਉਹ ਐਡਰੈਸ ਕਰਨਗੇ। ਭਾਵੁਕਤਾ ਚਲੋ ਉਹਨਾਂ ਦੇ ਭਾਸ਼ਣ 'ਚ ਹੁੰਦੀ ਹੈ, ਸਟਾਈਲ ਸ਼ੈਲੀ ਬਹੁਤ ਵਧੀਆ ਹੈ, ਭਾਸ਼ਣ ਬਹੁਤ ਵਧੀਆ ਕਰਦੇ ਨੇ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ। ਡਾਇਲਾਗ ਜੁਮਲੇ ਵੱਡੇ ਛੱਡਦੇ ਨੇ, ਅੱਜ ਵੀ ਛੱਡੇ ਭਾਸ਼ਣ 'ਚ। ਪਰ ਇਹ ਸਾਰੀਆਂ ਗੱਲਾਂ ਦੇ ਨਾਲ ਨਾਲ ਤੱਥਾਂ ਤੇ ਤਾਂ ਸਵਾਲ ਜਿਹੜਾ ਹੈ ਉਹ ਲੋਕ, ਜਿਹੜਾ ਲੋਕਤੰਤਰ ਹੈ, ਲੋਕ ਸਵਾਲ ਤਾਂ ਖੜ੍ਹੇ ਕਰਦੇ ਨੇ, ਵਿਰੋਧੀ ਧਿਰਾਂ ਨੇ ਖੜ੍ਹੇ ਕਰਤੇ ਸਵਾਲ, ਉਹਨਾਂ ਦੇ ਜਵਾਬ ਦੇਣੇ ਬਣਦੇ ਸੀ ਇਹਦੇ 'ਚ। ਖਾਸ ਤੌਰ ਤੇ ਟਰੰਪ ਕਿਵੇਂ ਡਿਕਲੇਅਰ ਕਰਦਾ ਕਿ ਮੈਂ ਕਰਾਇਆ, ਦੱਸੋ ਨਾ। ਜੇ ਉਹਨੇ ਨਹੀਂ ਕਰਾਇਆ ਤਾਂ ਜਵਾਬ ਦਿਓ ਵੀ ਉਹ ਝੂਠ ਬੋਲਦਾ, ਤੇ ਜਵਾਬ ਵੀ ਨਹੀਂ ਦਿੱਤਾ, ਕੰਟਰਾਡਿਕਟ ਵੀ ਨਹੀਂ ਕੀਤਾ। ਤੇ IMF ਕਿਉਂ ਐਬਸੈਂਟ ਰਹੇ, ਕੋਈ ਕੁਛ ਨਹੀਂ ਦੱਸਿਆ, ਦੱਸਣਾ ਚਾਹੀਦਾ ਸੀ। ਤੇ ਬਾਕੀ ਆ ਗੱਲਾਂ ਹੁਣ POK ਤੋਂ ਕਹਿੰਦੇ ਅਸੀਂ ਗੱਲ ਕਰਾਂਗੇ, ਇਹ ਮੇਰਾ ਖਿਆਲ ਹੈ ਇਹ ਜ਼ਰੂਰ ਇਹ ਗੱਲ ਜਿਹੜੀ POK ਵਾਲੀ ਹੈ ਇਹ ਜ਼ਰੂਰ ਕੀਤੀ ਹੈ, ਪਰ ਇਹਦੇ 'ਚ ਵੀ ਇਹ ਨਹੀਂ ਕਿਹਾ ਵੀ ਕਸ਼ਮੀਰ ਤੇ ਉਹਨੇ ਗੱਲ ਕਰਾਉਣੀ ਹੈ, ਕੀ ਗੱਲ ਕਰਨੀ ਹੈ, ਇਹ ਵੀ ਤਾਂ ਦੱਸੋ ਨਾ। POK ਪਹਿਲਾਂ ਤਾਂ ਕਹਿੰਦੇ ਸੀ, ਅਮਿਤ ਸ਼ਾਹ ਤਾਂ ਕਹਿੰਦੇ ਸੀ ਸਾਡਾ ਉਹ, ਫਿਰ ਉਹਦੇ 'ਚ ਟਾਕ ਕਾਹਦੀ ਕਰਨੀ ਹੈ ਉਹਦੇ 'ਚ?
ਤੇ ਇਸ ਤਰ੍ਹਾਂ ਉਹ ਕਹਿੰਦੇ ਵੀ ਟ੍ਰੇਡ ਤੇ ਟੈਰਰ। ਹਾਂਜੀ ਬਿਲਕੁਲ, ਉਹਦਾ ਨੁਕਸਾਨ ਪੂਰਾ ਤਾਂ ਕਰ ਦਿਓ ਨਾ ਪੰਜਾਬ ਨੂੰ ਜਿਹੜਾ ਨੁਕਸਾਨ ਹੁੰਦਾ ਜਦੋਂ ਟ੍ਰੇਡ ਨਹੀਂ ਚੱਲਦਾ ਵਾਹਗਾ ਬਾਰਡਰ ਤੇ। ਉਸ ਤਰ੍ਹਾਂ ਦੀਆਂ ਗੱਲਾਂ ਦਾ ਕੋਈ ਨਹੀਂ। ਜੋ ਇਹ ਜ਼ਰੂਰ ਕਹਿਤਾ ਵੀ ਅਸੀਂ ਬਦਲਾ ਲੈ ਲਿਆ, ਕਿਤੇ ਜ਼ਿਕਰ ਤੱਕ ਨਹੀਂ ਕੀਤਾ। ਫੌਜੀਆਂ ਨੂੰ ਨਮਨ ਤਾਂ ਕੀਤਾ, ਪਰ ਜਿਹੜਾ ਲੋਕਾਂ ਦਾ, ਆਮ ਲੋਕਾਂ ਦਾ, ਸਰਹੱਦੀ ਲੋਕਾਂ ਦਾ ਨੁਕਸਾਨ ਹੋਇਆ, ਉਹਦੇ ਬਾਰੇ, ਉਹਨਾਂ ਬਾਰੇ ਇੱਕ ਅੱਖਰ ਮੋਦੀ ਸਾਹਿਬ ਨਹੀਂ ਬੋਲੇ। ਬਹੁਤ ਸਾਰੇ ਐਸੇ ਸਵਾਲ ਖੜ੍ਹੇ ਹੋ ਗਏ ਉਹਨਾਂ ਦੇ ਭਾਸ਼ਣ ਤੋਂ ਜਿਨ੍ਹਾਂ ਦਾ ਜਵਾਬ ਲੋਕ ਮੰਗ ਰਹੇ ਸੀ ਤੇ ਜੰਗਬੰਦੀ ਤੋਂ ਬਾਅਦ ਜਿਹੜੀਆਂ ਵਿਰੋਧੀ ਧਿਰਾਂ ਮੰਗ ਰਹੀਆਂ ਸੀ, ਉਹ ਸਵਾਲ ਹਵਾ 'ਚ ਅਜੇ ਵੀ ਤੈਰ ਰਹੇ ਨੇ। ਦੇਖੋ ਕਦੋਂ ਉਹਨਾਂ ਦਾ ਜਵਾਬ ਮਿਲਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।